ਸਤਿ ਸ਼੍ਰੀ ਅਕਾਲ, Hamdard T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ, ਲੈ ਕੇ ਹਾਜ਼ਰ ਹਾਂ ਜੀ ਪੰਜਾਬ ਨਿਊਜ਼ ਬੁਲੇਟਿਨ। ਪੰਜਾਬ ਸਰਕਾਰ ਨੇ ਦੀਵਾਲੀ ਤੋਂ ਪਹਿਲਾਂ ਹੜ੍ਹ ਪੀੜਤਾਂ ਲਈ ਰਾਹਤ ਦੇ ਤੌਰ ਤੇ ਛੇ ਦਸ਼ਮਲਵ ਤਿੰਨ ਕਰੋੜ ਰੁਪਏ ਦੀ ਮੁਆਵਜ਼ਾ ਰਾਸ਼ੀ ਵੰਡੀ ਹੈ। ਬਾਰਾਂ ਕੈਬਨਿਟ ਮੰਤਰੀਆਂ ਵੱਲੋਂ ਮਿਸ਼ਨ ਪੁਨਰਵਾਸ ਤਹਿਤ ਸਰਕਾਰ ਦੇ ਵਾਅਦੇ ਨੂੰ ਪੂਰਾ ਕਰਦਿਆਂ ਸੂਬੇ ਭਰ ਦੇ ਪ੍ਰਭਾਵਿਤ ਪਰਿਵਾਰਾਂ ਨੂੰ ਹੜ੍ਹ ਰਾਹਤ ਰਾਸ਼ੀ ਦੇ ਪ੍ਰਵਾਨਗੀ ਪੱਤਰ ਸੌਂਪੇ ਗਏ ਨੇ। ਤੇਰਾਂ ਅਕਤੂਬਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅਜਨਾਲਾ ਤੋਂ ਛੇ ਸੌ ਇਕੱਤੀ ਪਰਿਵਾਰਾਂ ਨੂੰ ਪੰਜ ਦਸ਼ਮਲਵ ਸੱਤਰ ਕਰੋੜ ਰੁਪਏ ਦੀ ਮੁਆਵਜ਼ਾ ਰਾਸ਼ੀ ਵੰਡ ਕੇ ਸੂਬਾ ਪੱਧਰੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਸੀ। ਸਰਕਾਰ ਨੇ ਪੰਤਾਲੀ ਦਿਨਾਂ ਦੇ ਟੀਚੇ ਤੋਂ ਬਹੁਤ ਪਹਿਲਾਂ ਫਸਲਾਂ ਦੇ ਨੁਕਸਾਨ ਲਈ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ, ਨੁਕਸਾਨੇ ਗਏ ਘਰਾਂ ਲਈ ਇੱਕ ਦਸ਼ਮਲਵ ਵੀਹ ਲੱਖ ਰੁਪਏ ਤੱਕ ਦੀ ਰਾਸ਼ੀ ਅਤੇ ਪਸ਼ੂਆਂ ਲਈ ਢੁਕਵੀਂ ਵਿੱਤੀ ਸਹਾਇਤਾ ਪ੍ਰਦਾਨ ਕੀਤੀ ਹੈ। ਪਾਰਦਰਸ਼ਤਾ ਨੂੰ ਯਕੀਨੀ ਬਣਾਉਣ ਲਈ ਇਹ ਰਕਮ ਸਿੱਧੇ ਤੌਰ ਤੇ ਲਾਭਪਾਤਰੀਆਂ ਦੇ ਖਾਤਿਆਂ 'ਚ ਪਾਈ ਗਈ ਹੈ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਧੂਰੀ ਹਲਕੇ ਦੇ ਅੱਠ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਪ੍ਰਵਾਨਗੀ ਪੱਤਰ ਸੌਂਪੇ ਕੇ ਸੰਗਰੂਰ 'ਚ ਮੁਆਵਜ਼ਾ ਵੰਡ ਪ੍ਰਕਿਰਿਆ ਦੀ ਸ਼ੁਰੂਆਤ ਕੀਤੀ ਹੈ। ਸੰਗਰੂਰ ਜ਼ਿਲ੍ਹੇ ਦੇ ਹੜ੍ਹ ਪੀੜਤਾਂ ਨੂੰ ਤਿੰਨ ਦਸ਼ਮਲਵ ਪੰਜਾਹ ਕਰੋੜ ਰੁਪਏ ਵੰਡੇ ਜਾਣਗੇ। ਕੈਬਨਿਟ ਮੰਤਰੀ ਅਤੇ ਆਪ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਨੇ ਮੋਹਾਲੀ ਜ਼ਿਲ੍ਹੇ ਦੀ ਬਨੂੜ ਸਬ ਤਹਿਸੀਲ ਦੇ ਪਿੰਡ ਰਾਮਪੁਰ ਕਲਾਂ ਅਤੇ ਡੇਰਾਬੱਸੀ ਤਹਿਸੀਲ ਦੇ ਪਿੰਡ ਸਰਸੀੜੀ 'ਚ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਮੁਆਵਜ਼ਾ ਵੰਡਣ ਦੀ ਸ਼ੁਰੂਆਤ ਕੀਤੀ ਹੈ। ਉਹਨਾਂ ਨੇ ਲਗਭਗ ਅੱਸੀ ਫੀਸਦੀ ਪਰਿਵਾਰਾਂ ਨੂੰ ਛਿਆਹਠ ਲੱਖ ਦੇ ਮੁਆਵਜ਼ੇ ਪ੍ਰਵਾਨਗੀ ਪੱਤਰ ਸੌਂਪੇ ਨੇ। ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਫਾਜ਼ਿਲਕਾ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਫਸਲਾਂ ਅਤੇ ਘਰਾਂ ਦੇ ਨੁਕਸਾਨ ਲਈ ਇੱਕ ਦਸ਼ਮਲਵ ਪੰਜ ਕਰੋੜ ਰੁਪਏ ਦੀ ਰਾਹਤ ਰਾਸ਼ੀ ਵੰਡੀ ਹੈ। ਉਹਨਾਂ ਨੇ ਮਲੋਟ ਹਲਕੇ ਦੇ ਹੜ੍ਹ ਪ੍ਰਭਾਵਿਤ ਪਿੰਡ ਲੱਕੜਵਾਲਾ, ਬੇੜੀ ਅਤੇ ਸ਼ੇਰਗੜ੍ਹ ਦੇ ਵਸਨੀਕਾਂ ਨੂੰ ਸੋਲਾਂ ਦਸ਼ਮਲਵ ਅਠਾਸੀ ਲੱਖ ਰੁਪਏ ਦਾ ਮੁਆਵਜ਼ਾ ਵੰਡਿਆ ਹੈ। ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਵਿਧਾਇਕ ਗੁਰਲਾਲ ਘਨੌਰ ਨਾਲ ਪਟਿਆਲਾ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਪਿੰਡ ਸੋਂਟਾ, ਸ਼ੇਖਪੁਰ, ਡਕੇਲੀ, ਲਹਿਰ ਸਿਬਲੀ ਅਤੇ ਸਮਸਪੁਰ ਦੇ ਦੋ ਸੌ ਬੱਤੀ ਕਿਸਾਨਾਂ ਨੂੰ ਮੁਆਵਜ਼ੇ ਵਜੋਂ ਅਠਾਸੀ ਲੱਖ ਰੁਪਏ ਦੇ ਪ੍ਰਵਾਨਗੀ ਪੱਤਰ ਸੌਂਪੇ ਨੇ। ਭੋਆ ਹਲਕੇ 'ਚ ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲੇ, ਜੰਗਲਾਤ ਅਤੇ ਜੰਗਲੀ ਜੀਵ ਸੁਰੱਖਿਆ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਇੱਕ ਸੌ ਤੀਹ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਇਕੱਤੀ ਲੱਖ ਰੁਪਏ ਦੇ ਰਾਹਤ ਚੈੱਕ ਵੰਡੇ ਨੇ। ਰਾਜ ਸਭਾ ਚੋਣਾਂ ਨੂੰ ਲੈ ਕੇ ਨਵਨੀਤ ਚਤੁਰਵੇਦੀ ਦੇ ਵੱਲੋਂ ਭਰੇ ਗਏ ਕਾਗਜ਼ਾਂ 'ਚ ਵਿਧਾਇਕਾਂ ਦੇ ਸਾਈਨਾਂ ਨੂੰ ਲੈ ਕੇ ਪੰਜਾਬ 'ਚ ਘਮਾਸਾਨ ਛਿੜਿਆ ਹੋਇਆ ਹੈ। ਨਵਨੀਤ ਚਤੁਰਵੇਦੀ ਵੱਲੋਂ ਪਹਿਲਾਂ ਆਪਣੀ ਫਾਈਲ ਦੇ ਵਿੱਚ ਦਸ ਵਿਧਾਇਕਾਂ ਦੇ ਨਾਮ ਦਿੱਤੇ ਗਏ ਅਤੇ ਉਸ ਤੋਂ ਬਾਅਦ ਜਿਹੜੀ ਫਾਈਨਲ ਲਿਸਟ ਇਲੈਕਸ਼ਨ ਕਮਿਸ਼ਨ ਨੂੰ ਦਿੱਤੀ ਗਈ, ਉਸ ਦੇ ਵਿੱਚ ਦਸ ਨਵੇਂ ਵਿਧਾਇਕਾਂ ਦੇ ਨਾਮ ਜੋੜੇ ਗਏ ਅਤੇ ਉਹਨਾਂ ਦੇ ਸਾਈਨ ਵੀ ਲਗਾਏ ਗਏ, ਜਿਸ ਦੇ ਵਿੱਚ ਇੱਕ ਨਾਮ ਹਲਕਾ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦਾ ਵੀ ਸੀ, ਜਿਸ ਤੇ ਅੱਜ ਵਿਧਾਇਕ ਦੇਵ ਮਾਨ ਦੇ ਵੱਲੋਂ ਆਪਣੀ ਪ੍ਰਤੀਕਿਰਿਆ ਵੀ ਦਿੱਤੀ ਗਈ ਹੈ। ਵਿਧਾਇਕ ਦੇਵ ਮਾਨ ਨੇ ਕਿਹਾ ਹੈ ਕਿ ਮੈਨੂੰ ਵਿਧਾਨ ਸਭਾ ਸੈਕਟਰੀ ਦਾ ਫੋਨ ਆਉਣ ਤੇ ਪਤਾ ਲੱਗਿਆ ਹੈ ਕਿ ਮੇਰੇ ਵੀ ਜਾਲੀ ਸਾਈਨ ਕੀਤੇ ਗਏ ਨੇ, ਜਿਸ ਤੋਂ ਬਾਅਦ ਲੈਟਰ ਪੈਡ ਤੇ ਲਿਖ ਕੇ ਦਿੱਤਾ ਕਿ ਨਵਨੀਤ ਚਤੁਰਵੇਦੀ ਇਹ ਕੌਣ ਹੈ, ਕੀ ਹੈ, ਮੈਂ ਇਸ ਨੂੰ ਨਹੀਂ ਜਾਣਦਾ। ਰਾਜ ਸਭਾ ਵਾਸਤੇ ਇਹ ਨੋਮੀਨੇਸ਼ਨ ਭਰ ਰਿਹਾ ਹੈ, ਇਸ ਵਿੱਚ ਮੇਰਾ ਕੋਈ ਸਾਈਨ ਸਹਿਮਤੀ ਨਹੀਂ ਹੈ। ਮੈਂ ਆਪਣੇ ਸਾਈਨ ਕਰਕੇ ਹਾਈ ਕਮਾਂਡ ਨੂੰ ਭੇਜ ਦਿੱਤੇ ਨੇ। ਦਿਨੇਸ਼ ਚੱਢਾ ਐਮਐਲਏ ਰੋਪੜ ਵੱਲੋਂ ਨਵੀਨ ਚਤੁਰਵੇਦੀ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ ਗਈ। ਐਫ ਆਈ ਆਰ ਦਰਜ ਹੋਣ ਤੋਂ ਬਾਅਦ ਉਸ ਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ ਗਿਆ।
ਮੈਨੂੰ ਜਿਹੜਾ ਮੀਡੀਆ ਦੇ ਥਰੂ ਹੀ ਪਤਾ ਲੱਗਿਆ, ਪਹਿਲਾਂ ਉਹਨਾਂ ਨੇ ਦਸ ਐਮਐਲਏ ਦੀ ਕਿਹਾ ਜੀ ਮੇਰੇ ਕੋਲ ਦਸ ਐਮਐਲਏ ਨੇ, ਕਿਉਂਕਿ ਰਾਜ ਸਭਾ ਦੇ ਵਿੱਚ ਨੋਮੀਨੇਸ਼ਨ ਭਰਨ ਲਈ ਦਸ ਐਮਐਲਏ ਦੇ ਸਾਈਨ ਹੋਣੇ ਜ਼ਰੂਰੀ ਆ, ਤੇ ਉਹ ਦਸ ਐਮਐਲਏ ਕੋਈ ਹੋਰ ਸੀਗੇ ਜੀ। ਫਿਰ ਜਦੋਂ ਉਹਨਾਂ ਨੇ ਜਿਹੜੀ ਫਾਈਨਲ ਉਹ ਤਿਆਰ ਕੀਤੀ, ਉਹਦੇ ਵਿੱਚ ਦਸ ਐਮਐਲਏ ਫਿਰ ਡਿਫਰੈਂਟ ਸੀ, ਪੁਰਾਣਿਆਂ ਦੇ ਵਿੱਚੋਂ ਕੋਈ ਵੀ ਨਹੀਂ ਸੀ, ਤੇ ਉਹਦੇ ਵਿੱਚ ਮੇਰਾ ਨਾਮ ਵੀ ਸ਼ਾਮਲ ਸੀਗਾ। ਤੇ ਜਦੋਂ ਮੇਰੇ ਕੋਲ ਇਨਫੋਰਮੇਸ਼ਨ ਆਈ, ਮੈਨੂੰ ਸੈਕਟਰੀ ਜਿਹੜੇ ਨੇ ਸਾਡੇ ਵਿਧਾਨ ਸਭਾ, ਉਹਨਾਂ ਦਾ ਫੋਨ ਆਇਆ ਕਿ ਸਾਡੇ ਕੋਲ ਇੱਕ ਐਪਲੀਕੇਸ਼ਨ ਆਈ ਹੈ ਵੀ ਤੁਹਾਡੇ ਸਾਈਨ ਕੀਤੇ ਹੋਏ ਨੇ। ਮੈਂ ਕਿਹਾ ਜੀ ਨਹੀਂ, ਮੇਰੇ ਤਾਂ ਕੋਈ ਸਾਈਨ ਨਹੀਂ ਕੀਤੇ ਹੋਏ, ਨਾ ਮੇਰਾ ਕੋਈ ਮੇਰਾ ਕੋਈ ਸਹਿਮਤੀ ਉਹਨਾਂ ਦੇ ਨਾਲ। ਤੇ ਫਿਰ ਮੈਂ ਆਪਣੇ ਲੈਟਰ ਪੈਡ ਦੇ ਉੱਪਰ ਲਿਖ ਕੇ, ਬਕਾਇਦਾ ਆਪਣੇ ਲੈਟਰ ਪੈਡ ਤੇ ਮੈਂ ਲਿਖ ਕੇ ਦਿੱਤਾ ਕਿ ਜਿਹੜਾ ਵਿਅਕਤੀ ਹੈ ਨਵੀਨ ਚਤੁਰਵੇਦੀ, ਕੌਣ ਹੈ ਕੀ ਹੈ ਮੈਨੂੰ ਨਹੀਂ ਪਤਾ ਇਸ ਬਾਰੇ, ਨਾ ਮੈਨੂੰ ਜਾਣਦਾ, ਔਰ ਖਾਸ ਕਰਕੇ ਰਾਜ ਸਭਾ ਵਾਸਤੇ ਇਹ ਨੋਮੀਨੇਸ਼ਨ ਜਿਹੜਾ ਜੀ ਭਰ ਰਿਹਾ ਤੇ ਮੇਰੀ ਇੱਥੇ ਕੋਈ ਸਹਿਮਤੀ ਨਹੀਂ ਔਰ ਸਾਈਨ ਵੀ ਮੇਰੇ ਨਹੀਂ ਹੈ। ਮੈਂ ਆਪਣੇ ਸਾਈਨ ਕਰਕੇ ਕਿ ਮੇਰੇ ਸਾਈਨ ਤਾਂ ਇਹ ਨੇ ਜੀ, ਉਹ ਮੈਂ ਆਲਰੇਡੀ ਵਿਧਾਨ ਸਭਾ ਦਿੱਤੀ ਹੈ, ਸਾਡੀ ਹਾਈ ਕਮਾਂਡ ਨੂੰ ਵੀ ਭੇਜ ਦਿੱਤਾ। ਔਰ ਸਾਡੇ ਐਮਐਲਏ ਰੋਪੜ ਦਿਨੇਸ਼ ਚੱਢਾ ਸਾਹਿਬ, ਉਹਨਾਂ ਨੇ ਉਸੇ ਦਿਨ ਹੀ ਪਰਚਾ ਕਰਾਤਾ, ਜਿਹਦੇ ਬਿਹਾਫ ਤੇ ਚੰਡੀਗੜ੍ਹ ਉਹਨਾਂ ਦੀ ਗ੍ਰਿਫਤਾਰੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਕਿਤੇ ਨਾ ਕਿਤੇ ਤਰੀਕੇ ਨਾਲ ਨਿਕਲ ਗਏ ਸੀ, ਤਾਂ ਉਹਨਾਂ ਨੂੰ ਕੱਲ੍ਹ ਜਿਹੜਾ ਜੀ ਉਹ ਗ੍ਰਿਫਤਾਰ ਕਰ ਲਿਆ ਗਿਆ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ 'ਚ ਚੱਲ ਰਹੇ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸਿੱਖ ਕੌਮ ਦੇ ਮਹਾਨ ਜਨਰਲ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਤਿੰਨ ਸੌ ਪਚਵੰਜਵਾਂ ਜਨਮ ਦਿਹਾੜਾ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਗਿਆ। ਇਸ ਮੌਕੇ ਤੇ ਕਾਲਜ ਦੇ ਸਟਾਫ ਅਤੇ ਵਿਦਿਆਰਥੀਆਂ ਵੱਲੋਂ ਛੇ ਅਕਤੂਬਰ ਤੋਂ ਆਰੰਭ ਕਰਵਾਏ ਗਏ ਸ਼੍ਰੀ ਸਹਿਜ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਤੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਮਨਜਿੰਦਰ ਸਿੰਘ ਵੱਲੋਂ ਗੁਰੂ ਦੀ ਬਾਣੀ ਦਾ ਇਲਾਹੀ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸ਼ਮੂਲੀਅਤ ਕਰਕੇ ਸੰਗਤਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜਨਮ ਦਿਹਾੜੇ ਦੀ ਮੁਬਾਰਕਬਾਦ ਦਿੱਤੀ। ਉਹਨਾਂ ਕਿਹਾ ਕਿ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ ਲੈ ਕੇ ਮਾਧੋ ਦਾਸ ਬੈਰਾਗੀ ਤੋਂ ਬੰਦਾ ਸਿੰਘ ਬਹਾਦਰ ਬਣੇ ਮਹਾਜਰਨੈਲ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਜ਼ੁਲਮ ਖਿਲਾਫ ਲੜਦਿਆਂ ਪੰਜਾਬ 'ਚੋਂ ਜਬਰ ਮੁਗਲ ਹਕੂਮਤ ਦੀਆਂ ਜੜ੍ਹਾਂ ਹਿਲਾ ਦਿੱਤੀਆਂ ਸਨ। ਉਹਨਾਂ ਕਾਲਜ ਵੱਲੋਂ ਸਵੈ ਸੇਵਾ ਨਾਲ ਕਰਵਾਏ ਗਏ ਸਹਿਜ ਪਾਠ ਦੀ ਪ੍ਰਸ਼ੰਸਾ ਕਰਦਿਆਂ ਵਿਦਿਆਰਥੀਆਂ ਤੇ ਸਟਾਫ ਨੂੰ ਵਧਾਈ ਦਿੱਤੀ ਹੈ।
ਸਿੱਖ ਪੰਥ ਦੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ, ਜਿਸ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਤਿਗੁਰੂ ਜੀ ਨੇ ਮਾਣ ਬਖਸ਼ਿਸ਼ ਕੀਤਾ, ਸਿੱਖ ਪੰਥ ਦਾ ਪਹਿਲਾ ਜਰਨੈਲ ਤੇ ਜਿਹਨੇ ਸਿੱਖ ਪੰਥ ਦਾ ਖਾਲਸਾ ਰਾਜ ਦਾ ਝੰਡਾ ਵੀ ਲਹਿਰਾਇਆ। ਭਾਵੇਂ ਸਮਾਂ ਥੋੜ੍ਹਾ ਹੀ ਮਿਲਿਆ, ਪਰ ਥੋੜ੍ਹੇ ਸਮੇਂ ਦੇ ਵਿੱਚ ਵੀ ਸਤਿਗੁਰਾਂ ਤੋਂ ਆਸ਼ੀਰਵਾਦ ਲੈ ਕੇ ਐਸ ਪਵਿੱਤਰ ਧਰਤੀ ਤੇ ਜ਼ੁਲਮ ਦਾ ਤੇ ਜ਼ਾਲਮਾਂ ਦਾ ਵੀ ਜਿਹੜਾ ਉਹ ਨਾਸ ਕੀਤਾ। ਸੋ ਇਹ ਹਰ ਸਾਲ ਬੱਚੇ ਆਪ ਸਹਿਜ ਪਾਠ ਕਰਦੇ ਆ, ਟੀਚਰ ਸਾਹਿਬਾਨ ਆਪ ਸਹਿਜ ਪਾਠ ਕਰਦੇ। ਸਾਡੀ ਪੁਰਾਤਨ ਮਰਿਆਦਾ ਸੀ, ਜਿਹੜੀਆਂ ਖਾਲਸਾ ਇੰਸਟੀਟਿਊਸ਼ਨ ਸੀ ਇਹਨਾਂ ਦੇ ਵਿੱਚ ਪਹਿਲਾਂ ਤੋਂ ਇਹੋ ਚੱਲਦਾ ਸੀ। ਹੌਲੀ ਹੌਲੀ ਪਰ ਖਰੋਤ ਆ ਗਈ, ਪਰ ਮੈਂ ਇਹਨਾਂ ਬੱਚਿਆਂ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਅੱਜ ਇਸ ਸ਼ੁਭ ਮੌਕੇ ਦੇ ਉੱਤੇ ਅਖੰਡ ਪਾਠ ਆਪਣੇ ਸਹਿਜ ਪਾਠਾਂ ਦੇ ਭੋਗ ਤੋਂ ਬਾਅਦ ਇਹ ਜਿਹੜਾ ਗੁਰਮਤਿ ਦਾ ਜਿਹੜਾ ਸਮਾਗਮ ਵੀ ਕੀਤਾ। ਮੇਰੇ ਸਤਿਕਾਰਤ ਸਾਥੀ ਮੈਂਬਰ ਸਾਹਿਬਾਨ ਬਾਬਾ ਪ੍ਰਿਤਪਾਲ ਸਿੰਘ ਜੀ ਔਰ ਸਰਦਾਰ ਰਘਵੀਰ ਸਿੰਘ ਜੀ ਸਹਾਰਨ ਮਾਜਰਾ ਔਰ ਅਵਤਾਰ ਸਿੰਘ ਜੀ ਰੀਆ, ਰਵਿੰਦਰ ਸਿੰਘ ਜੀ ਖਾਲਸਾ, ਸਰਦਾਰ ਕਿਰਪਾਲ ਸਿੰਘ ਜੀ ਬਡੂੰਗਰ, ਉਹ ਸਾਰੇ ਪਹੁੰਚੇ ਆ।
ਪੰਜਾਬ 'ਚ ਝੋਨੇ ਦੀ ਖਰੀਦ ਜ਼ੋਰਾਂ ਤੇ ਹੈ। ਜਿੱਥੇ ਇੱਕ ਪਾਸੇ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਹਰ ਸੰਭਵ ਮਦਦ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉੱਥੇ ਹੀ ਕੁਝ ਲੋਕ ਕਿਸਾਨਾਂ ਦੀ ਲੁੱਟ ਕਰਨ 'ਚ ਵੀ ਲੱਗੇ ਹੋਏ ਨੇ। ਅਜਿਹਾ ਹੀ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਅਤੇ ਹੋਰ ਜਥੇਬੰਦੀਆਂ ਦੇ ਵੱਲੋਂ ਐਮਐਸਪੀ ਅਧੀਨ ਹੋਣ ਵਾਲੀ ਖਰੀਦ 'ਚ ਹੋ ਰਹੀ ਲਾਪਰਵਾਹੀ ਅਤੇ ਮੰਡੀ ਕਮੇਟੀ ਦੀਆਂ ਗੜਬੜੀਆਂ ਖਿਲਾਫ ਦੂਸਰੇ ਦਿਨ ਵੀ ਧਰਨਾ ਪ੍ਰਦਰਸ਼ਨ ਕੀਤਾ ਗਿਆ। ਕਿਸਾਨਾਂ ਦਾ ਦਾਅਵਾ ਹੈ ਕਿ ਸਰਕਾਰੀ ਰੇਟਾਂ ਦੇ ਬਾਵਜੂਦ ਵੀ ਅਨਾਜ ਸਹੀ ਤਰੀਕੇ ਨਾਲ ਖਰੀਦ ਨਹੀਂ ਕੀਤਾ ਜਾ ਰਿਹਾ ਅਤੇ ਆੜ੍ਹਤੀਆਂ ਕਮੇਟੀਆਂ ਦੇ ਅਧਿਕਾਰੀਆਂ ਨੇ ਕਿਸਾਨਾਂ ਦੀ ਫਸਲਾਂ ਨੂੰ ਘੱਟ ਰੇਟ ਤੇ ਖਰੀਦ ਕੇ ਲੁੱਟ ਕਰਨ ਦੀ ਰੀਤ ਅਪਣਾਈ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਦੱਸਿਆ ਹੈ ਕਿ ਮੰਡੀਆਂ 'ਚ ਪਿਛਲੇ ਕਈ ਦਿਨਾਂ ਤੋਂ ਕਿਸੇ ਕਿਸਾਨ ਦੀ ਫਸਲ ਸਰਕਾਰੀ ਰੇਟ ਤੇ ਖਰੀਦੀ ਨਹੀਂ ਗਈ ਅਤੇ ਬਹੁਤ ਸਾਰੇ ਦਾਣੇ ਪ੍ਰਾਈਵੇਟ ਆੜ੍ਹਤੀਆਂ ਕੋਲ ਜਾ ਚੁੱਕੇ ਨੇ। ਪ੍ਰਦਰਸ਼ਨ ਦੌਰਾਨ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਵੀ ਮੰਡੀ 'ਚ ਮਾਮਲਾ ਵੇਖਣ ਆਏ। ਕਿਸਾਨ ਆਗੂਆਂ ਨੇ ਕਿਹਾ ਕਿ ਜਾਂਚ ਦੇ ਬਾਵਜੂਦ ਜੇ ਸੰਤੋਸ਼ਜਨਕ ਕਾਰਵਾਈ ਨਾ ਕੀਤੀ ਗਈ ਤਾਂ ਉਹ ਪੂਰੇ ਪੰਜਾਬ ਦੇ ਕਿਸਾਨਾਂ ਨਾਲ ਮੀਟਿੰਗ ਕਰਕੇ ਆਪਣਾ ਅੰਦੋਲਨ ਵੱਡੇ ਪੱਧਰ ਤੇ ਚਲਾਉਣਗੇ।
ਕਿ ਉਹ ਝੋਨਾ ਜਿਹੜਾ ਬਿਹਾਰ ਤੇ ਯੂਪੀ ਵਾਲਾ ਨਹੀਂ ਹੈ ਤੇ ਸਾਡੇ ਪੰਜਾਬ 'ਚ ਹੀ ਇੱਕ ਹਿੱਸਾ ਜਿਹੜਾ ਮਾਝੇ ਦਾ ਇਲਾਕਾ ਹੈ, ਸਾਰਾ ਬਿਹਾਰ ਤੇ ਯੂਪੀ ਬਣਾਇਆ ਪਿਆ ਹੈ। ਸੋ ਅਸੀਂ ਮੰਗ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਪੰਜਾਬ ਸਰਕਾਰ ਤੋਂ ਵੀ ਤੇ ਇੱਥੋਂ ਦੇ ਪ੍ਰਸ਼ਾਸਨ ਤੋਂ ਕਿ ਇਹ ਜਿੰਨੇ ਜਿਹੜੇ ਅਫਸਰ ਗਿਲਟੀ ਨੇ ਖਰੀਦ ਏਜੰਸੀਆਂ ਦੇ, ਉਹ ਇੰਸਪੈਕਟਰ, ਮਾਰਕੀਟ ਕਮੇਟੀ ਦਾ ਸੈਕਟਰੀ ਤੇ ਉਸ ਮੰਡੀ ਦਾ ਜਿਹੜਾ ਮੰਡੀ ਸੁਪਰਵਾਈਜ਼ਰ, ਉਹਦੇ ਵਿੱਚ ਇਦੂੰ ਗਾਹਾਂ ਟੱਪ ਕੇ ਹੁਣ ਤਾਂ ਸਾਡੇ ਕੋਲੇ ਅੱਜ ਕਿਸਾਨ ਜੰਡਿਆਲਾ ਗੁਰੂ ਮੰਡੀ ਤੋਂ ਸਾਡੇ ਕੋਲੇ ਆ ਇੰਨੇ ਕਿਸਾਨਾਂ ਦੇ ਆ ਪਰਚੀਆਂ ਆ ਗਈਆਂ ਸਾਡੇ ਕੋਲੇ। ਜੰਡਿਆਲਾ ਗੁਰੂ ਦੇ ਕਿਸਾਨ ਆ ਸਾਰੇ, ਇਹ ਦਸ ਬਾਰਾਂ ਕਿਸਾਨਾਂ ਦੀਆਂ ਪਰਚੀਆਂ ਆ ਗਈਆਂ ਸਾਡੇ ਕੋਲੇ, ਜਿਹੜੇ ਕਹਿ ਰਹੇ ਨੇ ਕਿ ਸਾਡੇ ਨਾਲ ਵੀ ਇਹ ਕੁਝ ਹੋਇਆ ਹੈ, ਸਾਨੂੰ ਵੀ ਇਸ ਢੰਗ ਨਾਲ ਲੁੱਟਿਆ ਗਿਆ ਹੈ।
ਤੋ ਇਹ ਜਿਹੜੇ ਕਿਸਾਨ ਅੱਜ ਬਾਹਰ ਆ ਗਏ ਨੇ, ਤਾਂ ਸਾਡੀ ਬੇਨਤੀ ਹੈ ਸਰਕਾਰ ਨੂੰ ਕਿ ਉਹਨਾਂ ਮੰਡੀਆਂ ਦੇ ਵੀ ਬਰੀਕੀ ਦੇ ਵਿੱਚ ਜਾਂਚ ਕੀਤੀ ਜਾਣੀ ਬਣਦੀ ਹੈ।
ਬੀਤੀ ਦੇਰ ਰਾਤ ਸ਼੍ਰੀ ਮੁਕਤਸਰ ਸਾਹਿਬ ਦੇ ਗੋਨਿਆਣਾ ਰੋਡ ਸਫੈਦਿਆਂ ਵਾਲੀ ਬਸਤੀ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਸੱਠ ਤੋਂ ਸੱਤਰ ਹਥਿਆਰਬੰਦ ਬਦਮਾਸ਼ਾਂ ਦੇ ਵੱਲੋਂ ਚਾਰ ਘਰਾਂ ਦੇ ਵਿੱਚ ਭੰਨਤੋੜ ਕੀਤੀ ਗਈ ਹੈ ਅਤੇ ਲੱਖਾਂ ਰੁਪਇਆਂ ਦਾ ਨੁਕਸਾਨ ਕਰ ਦਿੱਤਾ ਗਿਆ ਹੈ। ਗਲੀ ਦੇ ਵਿੱਚ ਹਥਿਆਰ ਲਹਿਰਾ ਕੇ ਗਾਲਾਂ ਕੱਢੀਆਂ ਗਈਆਂ ਨੇ ਤੇ ਸੀਸੀਟੀਵੀ ਕੈਮਰੇ ਅਤੇ ਘਰਾਂ ਦੇ ਉੱਪਰ ਇੱਟਾਂ, ਰੋੜੇ, ਤਲਵਾਰਾਂ ਤੇ ਹੋਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ। ਜਾਣਕਾਰੀ ਦੇ ਅਨੁਸਾਰ ਦੋ ਧਿਰਾਂ ਦੇ ਵਿੱਚ ਮਾਮੂਲੀ ਲੜਾਈ ਹੋਈ ਸੀ, ਜੋ ਕਿ ਹੁਣ ਖੂਨੀ ਝੜਪ ਦੇ ਵਿੱਚ ਤਬਦੀਲ ਹੋ ਗਈ ਹੈ। ਮੌਜੂਦ ਲੋਕਾਂ ਨੇ ਦੱਸਿਆ ਕਿ ਇੱਕ ਘਰ ਨਸ਼ੇ ਦਾ ਕੰਮ ਚੱਲ ਰਿਹਾ ਸੀ, ਜਦੋਂ ਪੁਲਿਸ ਉਸ ਨੂੰ ਫੜਨ ਗਈ ਤਾਂ ਉਹਨਾਂ ਦਾ ਲੜਕਾ ਦੂਸਰੇ ਘਰ ਦੇ ਵਿੱਚ ਛਾਲ ਮਾਰ ਗਿਆ, ਉੱਥੋਂ ਫਰਾਰ ਹੋ ਗਿਆ। ਜਿਨ੍ਹਾਂ ਦੇ ਘਰ ਛਾਲ ਮਾਰੀ ਗਈ, ਉਹਨਾਂ ਨੇ ਇਸ ਗੱਲ ਦਾ ਇਤਰਾਜ਼ ਜਤਾਇਆ ਹੈ। ਘਰ ਵਿੱਚ ਛਾਲ ਮਾਰਨ ਵਾਲੇ ਨੌਜਵਾਨ ਨੂੰ ਕੁੱਟਿਆ ਗਿਆ, ਜਿਸ ਤੋਂ ਬਾਅਦ ਇਹ ਲੜਾਈ ਵੱਧ ਗਈ ਅਤੇ ਛਾਲ ਮਾਰਨ ਵਾਲੇ ਨੌਜਵਾਨ ਨੇ ਵੀ ਕੁਝ ਲੜਕੇ ਇਕੱਠੇ ਕਰ ਲਏ ਅਤੇ ਇਹ ਲੜਾਈ ਖੂਨੀ ਝੜਪ ਦੇ ਵਿੱਚ ਬਦਲ ਗਈ, ਜਿਸ ਤੋਂ ਬਾਅਦ ਸੱਠ ਤੋਂ ਸੱਤਰ ਦੇ ਕਰੀਬ ਹਥਿਆਰਬੰਦ ਨੌਜਵਾਨਾਂ ਨੇ ਕਈ ਘਰਾਂ ਦੀ ਭੰਨਤੋੜ ਕਰ ਦਿੱਤੀ ਅਤੇ ਕਰੀਬ ਚਾਰ ਵਿਅਕਤੀ ਜ਼ਖਮੀ ਹੋਏ ਨੇ, ਜੋ ਕਿ ਹਸਪਤਾਲ ਦਾਖਲ ਨੇ। ਇਹ ਸਾਰੀ ਗੁੰਡਾਗਰਦੀ ਦੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ ਨੇ। ਜਾਂਦੇ ਜਾਂਦੇ ਨੌਜਵਾਨਾਂ ਦੇ ਵੱਲੋਂ ਇੱਟਾਂ ਮਾਰ ਕੇ ਕੈਮਰੇ ਵੀ ਭੰਨ ਦਿੱਤੇ ਗਏ। ਉੱਥੇ ਇਸ ਮਾਮਲੇ ਦੇ ਸੰਬੰਧੀ ਜਦ ਬੱਸ ਅੱਡਾ ਚੌਂਕੀ ਦੇ ਇੰਚਾਰਜ ਬਲਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਬੀਤੀ ਰਾਤ ਸਾਨੂੰ ਇਤਲਾਹ ਮਿਲੀ ਸੀ ਕਿ ਲੜਾਈ ਹੋਈ ਹੈ, ਜਿਸ ਤੋਂ ਬਾਅਦ ਅਸੀਂ ਮੌਕੇ ਤੇ ਪਹੁੰਚੇ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਉਹਨਾਂ ਕਿਹਾ ਕਿ ਫਿਲਹਾਲ ਲੜਾਈ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਇਸ ਬਾਰੇ ਜਾਂਚ ਕੀਤੀ ਜਾ ਰਹੀ ਹੈ। ਹਸਪਤਾਲ ਦੇ ਵਿੱਚ ਕਰੀਬ ਚਾਰ ਵਿਅਕਤੀ ਦਾਖਲ ਹੋਏ ਨੇ, ਜਿਨ੍ਹਾਂ ਦੇ ਬਿਆਨ ਦੇ ਆਧਾਰ ਤੇ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਗੋਨਿਆਣਾ ਰੋਡ ਤੇ ਲੜਾਈ ਹੋਈ ਸੀਗੀ, ਜਿਹੜਾ ਮੌਕੇ ਤੇ ਗਏ ਸੀਗੇ, ਪਰ ਉਹ ਬੰਦੇ ਉੱਥੋਂ ਸਿਵਲ ਹਸਪੀਟਲ ਜਿਹੜੇ ਦਾਖਲ ਹੋਏ ਆ। ਹੁਣ ਅੱਗੇ ਸਿਵਲ ਹਸਪਤਾਲ ਪੁੱਜ ਕੇ ਜਿਹੜਾ ਉਹਨਾਂ ਦੀ ਸਟੇਟਮੈਂਟ ਲਿਖ ਕੇ ਜਿਹੜੀ ਅਗਲੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹ ਕਿੰਨੇ ਦਾਖਲ ਕਿੰਨੇ ਹੋਏ ਆ ਜੀ?
ਇਹ ਚਾਰ ਜਣੇ ਦਾਖਲ ਹੋਏ ਆ ਜੀ।
ਇਹ ਲੜਾਈ ਦਾ ਪਤਾ ਲੱਗਿਆ ਵੀ ਕਿਉਂ ਹੋਈ ਹੈ ਜਿਹੜੀ ਭੰਨ ਤੋੜ ਕੀਤੀ ਇਹਨਾਂ ਨੇ?
ਇਹ ਆਪਸ ਵਿੱਚ ਕੋਈ ਇਹਨਾਂ ਦੀ ਰੰਜਿਸ਼ ਬਾਜੀ ਹੈ ਜੀ, ਹਜੇ ਮਤਲਬ ਕਿ ਪਤਾ ਲੱਗੂਗਾ ਜਾ ਕੇ ਜਦੋਂ ਕੋਈ ਸਟੇਟਮੈਂਟ ਹੋਊਗੀ ਇਹਨਾਂ ਦੀ ਸਾਰੀ, ਠੀਕ ਹੈ ਨਾ।
ਮੌ ਹੂੰ
ਇਤਲਾਹ ਸਾਨੂੰ ਆ ਗਈ ਹੈ, ਇਤਲਾਹ ਹੋਣ ਤੇ ਹੁਣ ਅਸੀਂ ਚੱਲ ਭੇਜ ਰਿਹਾ ਮੈਂ ਆਪਣਾ ਏ ਐਸ I Harjinder Singh ਨੂੰ, ਉਹ ਜਾ ਕੇ।
ਰਾਤ ਮੌਕੇ ਤੇ ਪਹੁੰਚ ਗਏ ਸੀਗੇ ਜੀ?
ਹਾਂਜੀ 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 ਰਾਤ ਮੌਕੇ ਤੇ ਪਹੁੰਚ ਗਏ।
ਇਹ ਕਿੰਨੇ ਕੁ ਵਜੇ ਹੋਈ ਹੈ ਰਾਤ ਜੀ, ਅ, ਤੁਹਾਨੂੰ ਕਾਲ ਆਈ ਹੈ?
ਰਾਤ ਕੋਈ ਸੱਤ ਕੁ ਵਜੇ ਦੇ, ਸੱਤ ਅੱਠ ਦੇ ਕਰੀਬ ਹੋਈ ਹੋਊਗੀ ਵੈਸੇ।